ਲੋ ਜੀ, ਅਸੀਂ ਪਹੁੰਚ ਗਏ ਆ ਦਸ਼ਮੇਸ਼ ਮਸ਼ੀਨਰੀ ਸਟੋਰ ਵਾਲਿਆਂ ਦੇ ਮਾਛੀਵਾੜਾ ਸਾਹਿਬ ਦੇ ਵਿੱਚ, ਜਿਹੜੀ ਕਿ ਜਗਮੀਤ ਭਾਜੀ ਹੋਣਾਂ ਦੀ ਹੈ ਸ਼ੌਪ। ਮੈਂ ਪਹਿਲਾਂ ਵੀ ਇੱਕ ਵੀਡੀਓ ਛੋਟੀ ਜਿਹੀ ਪਾਈ ਸੀਗੀ ਤੇ ਭਾਜੀ ਕਿਸੇ ਕੰਮ ਕਰ ਰਹੇ ਆਪਣਾ ਚੰਡੀਗੜ੍ਹ ਗਏ ਹੋਏ ਆ ਤੇ ਉਹਨਾਂ ਦੇ ਬ੍ਰਦਰ ਇੱਥੇ ਮੌਜੂਦ ਹੈ ਤਰਲੋਚਨ ਸਿੰਘ ਜੀ, ਤੇ ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ ਤੇ ਜੋ ਵੀ ਇੰਪਲੀਮੈਂਟ ਹੈ ਇਹਨਾਂ ਕੋਲ, ਜੋ ਵੀ ਇਹਨਾਂ ਕੋਲ ਚੱਲਦੀ ਹੈ ਸਬਸਿਡੀ ਵਗੈਰਾ, ਜੋ ਵੀ ਇਹਨਾਂ ਕੋਲ ਚੱਲ ਰਿਹਾ, ਸਾਰਾ ਕੁਝ ਦਿਖਾਉਂਦੇ ਆ। ਤੇ ਬਲੇਡਾਂ ਦੇ ਦੇਖੋ ਢੇਰ ਲੱਗੇ ਪਏ, ਕਹਿੰਦੇ ਜੀ ਬਲੇਡ ਨਹੀਂ ਮਿਲਦੇ। ਬਲੇਡ ਦੇਖ ਲਓ ਕਿੱਦਾਂ ਪਏ ਹੋਏ ਆ, ਵਾਧੂ ਬਲੇਡ ਹੈ। ਤੇ ਆਪਣਾ ਘਰ ਪਹੁੰਚਦੇ ਕਰਨਗੇ, ਨਾਲੇ ਇਹਨਾਂ ਦਾ ਨੰਬਰ ਦੇ ਦੇਣਾ ਹੈ ਉੱਪਰ, ਤੇ ਘਰ ਪਹੁੰਚਦੇ ਕਰਨਗੇ। ਤੇ ਹੋਰ ਵੀ ਕਈ ਸਕੀਮਾਂ ਇਹਨਾਂ ਕੋਲ, ਰੂਟਾਵੇਟਰ ਵਗੈਰਾ, ਜਨਰੇਟਰ ਦੇਖ ਲਓ ਇਹਨਾਂ ਦੇ, ਆਹ ਜਨਰੇਟਰ ਪਏ ਆ। ਤੇ ਚਲੋ ਭਾਜੀ ਹੁਣਾਂ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਚੀਜ਼ਾਂ।
ਠੀਕ ਆ ਜੀ।
ਤੇ ਆਪਣਾ ਦੱਸੋ ਮਾੜਾ ਜਿਹਾ।
ਭਾਜੀ, ਆਪਣੇ ਕੋਲ ਸਾਰੇ ਤਰ੍ਹਾਂ ਦੇ ਇੰਪਲੀਮੈਂਟ ਹੈਗੇ ਨੇ।
ਠੀਕ ਹੈ ਜੀ।
ਤੇ ਹੁਣ ਹੋਰ ਵੀ ਇੱਧਰ ਵੀ ਜ਼ਿਮੀਂਦਾਰ ਆਏ ਹੋਏ ਨੇ, ਇਹ ਵੀ ਰੂਟਾਵੇਟਰ ਲੈਣ ਆਏ ਹੋਏ ਨੇ।
ਠੀਕ ਹੈ ਜੀ।
ਤੇ ਰੂਟਾਵੇਟਰਾਂ ਤੇ ਆਪਣੇ ਕੋਲ ਰੇਟ ਬਹੁਤ ਘੱਟ ਰੱਖੇ ਹੋਏ ਆ।
ਠੀਕ ਹੈ ਜੀ।
ਜਿਵੇਂ ਲੈਂਡ ਫੋਰਸ ਆ ਸਾਡੇ ਕੋਲ, ਜਸਵੰਤ ਹੈ ਜੀ, ਸਵੈਨ ਹੈ, ਤੇ ਹੋਰ ਵੀ ਕੰਪਨੀ ਦਾ ਰੂਟਾਵੇਟਰ ਮਿਲ ਜੂਗਾ। ਸਾਡੇ ਕੋਲ ਪੁਰਾਣੇ ਰੂਟਾਵੇਟਰ ਵੀ ਅਵੇਲੇਬਲ ਰਹਿੰਦੇ ਨੇ ਹਰ ਸਮੇਂ, ਕਿਉਂਕਿ ਅਸੀਂ ਕੀ ਸਕੀਮ ਰੱਖੀ ਹੋਈ ਆ ਵੀ ਪੁਰਾਣਾ ਰੂਟਾਵੇਟਰ ਲਿਆਓ, ਨਵਾਂ ਲੈ ਜਾਓ।
ਨਵਾਂ ਲੈ ਜਾਓ।
ਹਰ ਇੰਪਲੀਮੈਂਟ ਕੱਟ ਲੈਂਦੇ ਆ ਜੀ, ਕਿਸੇ ਕੋਲ ਹੈਪੀ ਸੀਡਰ ਹੈ ਜਾਂ ਕੋਈ ਸੁਪਰ ਸੀਡਰ ਹੈ, ਉਹ ਵੀ ਵਿੱਚ ਕੱਟ ਦਈਦੀ ਹੈ ਤੇ ਨਵੀਆਂ ਸੁਪਰ ਸੀਡਰਾਂ ਵੀ ਦੇ ਦਈਦੀਆਂ ਨੇ।
ਠੀਕ ਹੈ ਜੀ।
ਤੇ ਸਾਰੇ ਤਰ੍ਹਾਂ ਦੇ ਬਲੇਡ ਵੀ ਆਪਣੇ ਕੋਲ ਹਾਜ਼ਰ ਹੁੰਦੇ ਨੇ ਜੀ।
ਠੀਕ ਹੈ ਜੀ।
ਬਾਕੀ ਸਾਰੇ ਰੂਟਾਵੇਟਰਾਂ ਦਾ, ਹਰ ਤਰ੍ਹਾਂ ਦੇ ਸੁਪਰ ਸੀਡਰ ਦਾ ਸਪੇਅਰ ਪਾਰਟ ਵੀ ਆਪਣੇ ਕੋਲ ਅਵੇਲੇਬਲ ਹੈ।
ਹਰੇਕ ਸਪੇਅਰ ਪਾਰਟ ਵੀ ਇਹਨਾਂ ਕੋਲ ਮੌਜੂਦ ਹੈ। ਕਈ ਡੀਲਰਾਂ ਦੇ ਕੋਲ ਸਪੇਅਰ ਪਾਰਟ ਨਹੀਂ ਮਿਲਦਾ, ਚੀਜ਼ਾਂ ਰੱਖ ਲੈਂਦੇ ਆ, ਉਹ ਸਪੇਅਰ ਪਾਰਟ ਉਹਨਾਂ ਕੋਲ ਮੌਜੂਦ ਨਹੀਂ ਹੁੰਦਾ। ਤੇ ਜ਼ਿਮੀਂਦਾਰ ਭਰਾ ਆ ਜਿਹੜੇ, ਉਹ ਆਲੇ ਦੁਆਲੇ ਭਟਕਦੇ ਰਹਿੰਦੇ, ਉਹਨਾਂ ਨੂੰ ਸਮਾਨ ਦੀ ਦਿੱਕਤ ਬਹੁਤ ਆਉਂਦੀ ਹੈ। ਤੇ ਭਾਜੀ ਹੁਣਾਂ ਕੋਲ ਹਰੇਕ ਚੀਜ਼ ਅਵੇਲੇਬਲ ਹੈ ਇੱਥੇ। ਤੇ ਭਾਜੀ ਹੁਣਾਂ
ਨੇ ਝੁੰਡੇ ਵੱਢਣ ਵਾਲੇ ਕਟਰ, ਕਰਚਾ ਕਟਰ ਵੀ ਕਹਿ ਦਿੰਦੇ ਆ, ਰੀਪਰ ਵੀ ਕਹਿ ਦਿੰਦੇ ਆ ਆਪਾਂ। ਇਹਨਾਂ ਤੇ ਸਬਸਿਡੀ ਵੀ ਹੈਗੀ ਆ ਜੀ। ਜੇ ਕਿਸੇ ਜ਼ਿਮੀਂਦਾਰ ਭਰਾ ਦੀ ਸਬਸਿਡੀ ਆਈ ਹੋਈ ਆ ਤੇ ਸਾਡੇ ਕੋਲ ਸਬਸਿਡੀ ਵਾਲੇ ਵੀ ਅਵੇਲੇਬਲ ਨੇ। ਤੇ ਤੁਹਾਨੂੰ ਬਾਹਰ ਦਿਖਾਉਂਦੇ ਆ, ਆਪਣੇ ਕੋਲ ਉਹ ਮਾਡਲ ਹਾਜ਼ਰ ਵੀ ਪਏ ਨੇ ਜੀ, ਬਾਕੀ ਗਰਾਊਂਡ 'ਚ ਪਏ ਨੇ ਪੀਸ, ਤੇ ਇੱਥੇ ਸੈਂਪਲ ਹੀ ਰੱਖੀ ਦੇ ਨੇ ਸਰ।
ਤੇ ਇੱਕ ਜਨਰੇਟਰਾਂ ਦਾ ਭਾਜੀ, ਜਨਰੇਟਰਾਂ ਦਾ ਵੀ ਕੰਮ ਹੈਗਾ ਆਪਣਾ?
ਹਾਂਜੀ, ਜਨਰੇਟਰ ਤੇ ਪੰਪ ਸੈੱਟ ਜੀ। ਜਨਰੇਟਰ ਹਰ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ ਜੀ, 5 ਕਿਲੋਵਾਟ ਤੋਂ ਲੈ ਕੇ ਯਾਨੀ ਕਿ 100 ਕਿਲੋਵਾਟ ਤੱਕ ਅਸੀਂ ਦੇ ਸਕਦੇ ਹਾਂ। ਨਵੇਂ ਜਨਰੇਟਰ ਹੁੰਦੇ ਨੇ ਜੀ ਬ੍ਰਾਂਡ ਦੇ। ਤੇ ਇਹ ਸੁਪਰ ਮਾਸਟਰ ਕੰਪਨੀ ਦਾ ਜੀ ਕਾਪਰ ਬਾਈਂਡ ਆ, ਇਹ ਅਸੀਂ ਕਈ ਸਾਲਾਂ ਤੋਂ ਵੇਚ ਰਹੇ ਹਾਂ, ਕੋਈ ਕੰਪਲੇਂਟ ਨਹੀਂ। ਕਾਪਰ ਬਾਈਂਡ ਆ, 1 ਸਾਲ ਦੀ ਗਾਰੰਟੀ ਦਿੰਦੇ ਹਾਂ ਅਸੀਂ ਸਣ ਤੱਕ ਦੀ ਜੀ।
ਤੇ ਕਿਸਾਨ ਵੀਰਾਂ ਲਈ ਇੱਕ ਆਹ ਬਹੁਤ ਵਧੀਆ ਚੀਜ਼ ਹੈ ਪੰਪ, ਜਿਹੜਾ ਘਰ ਟਰੈਕਟਰ ਧੋਣ ਨੂੰ ਵਗੈਰਾ। ਇਹ ਦੇਖੋ, ਇਹ ਵੀ ਚੀਜ਼ਾਂ ਅਵੇਲੇਬਲ ਹੈ ਇਹਨਾਂ ਕੋਲ।
ਕਾਰ ਵਾਸ਼ਰ ਜੀ।
ਕਾਰ ਵਾਸ਼ਰ ਵਗੈਰਾ ਜੋ ਵੀ ਆਪਣਾ ਤੁਹਾਨੂੰ ਜਾਣ ਲਈ ਨਾ ਸਰਵਿਸ ਸਟੇਸ਼ਨ ਤੇ ਲੋੜ ਹੀ ਨਹੀਂ ਹੈਗੀ, ਇਹ ਚੀਜ਼ਾਂ ਇਹਨਾਂ ਕੋਲ ਅਵੇਲੇਬਲ ਹੈ ਸਾਰੀਆਂ। ਤੇ ਤੁਹਾਨੂੰ ਕਟਰ
ਕਾਰ ਵਾਸ਼ਰ ਦੇ ਹੋਰ ਵੀ ਕਈ ਮਾਡਲ ਆਉਂਦੇ ਨੇ ਸਾਡੇ ਕੋਲ। ਤੇ ਆਹ ਜੀ ਮਾਡਲ ਆ ਰਿਹਾ।
ਆਹ ਸਟੈਂਡ ਵਾਲਾ ਹੈ ਭਾਜੀ, ਹੈ ਨਾ?
ਹਾਂਜੀ, ਇਹ ਤੇ ਰੀਲ
ਬੜੀ ਪਾਈਪ ਹੁੰਦੀ ਹੈ, ਇਹਦੇ ਪਰ ਲਪੇਟਦੇ ਆ।
ਹਾਂਜੀ, ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਇਹਦੇ ਨਾਲ ਪਾਈਪ ਇਕੱਠੀ ਹੋ ਜਾਂਦੀ ਹੈ ਜੀ ਇਹਦੇ 'ਚ। ਜਿਵੇਂ ਤੁਹਾਨੂੰ ਪਾਈਪ ਇਕੱਠੀ ਕਰਨ ਦੀ ਸਮੱਸਿਆ ਨਹੀਂ, ਇਹਦੇ ਤੇ ਹੈਂਡਲ ਲੱਗਿਆ ਹੁੰਦਾ ਜੀ, ਆਹ ਪਰਲੇ ਹੈਂਡਲ ਲੱਗਿਆ ਹੋਇਆ। ਤੇ ਇਹਦੇ ਤੇ ਸਾਰੀ ਪਾਈਪ ਇਕੱਠੀ ਹੋ ਜਾਂਦੀ ਹੈ ਜੀ। ਇਹ ਅਸੀਂ ਪ੍ਰੋਪਰ ਫਿੱਟ ਕਰਕੇ ਦਿੰਦੇ ਹਾਂ ਜੀ, ਜਿਹੜੀ ਵੀ ਰਿਕੁਆਇਰਮੈਂਟ ਹੋਵੇ।
ਕਿੰਨੇ ਕੁ ਕੰਮ ਦੇ ਹਿਸਾਬ ਨਾਲ ਲੈਣਾ ਜੀ।
ਕਿੰਨੀ ਕੁ ਲੰਬੀ ਪਾਈਪ?
ਹਾਂਜੀ, ਪਾਈਪ ਕਿੰਨੀ ਚਾਹੀਦੀ ਆ ਜੀ। ਕਈ ਸਰਵਿਸ ਸਟੇਸ਼ਨ ਵਾਲੇ ਲੈ ਕੇ ਜਾਂਦੇ ਨੇ, ਉਹ ਵੱਡੇ ਪੰਪ ਲਵਾਉਂਦੇ ਨੇ ਜੀ, ਟਰਾਲੀ ਹੀ ਹੁੰਦੀ ਹੈ ਜੀ, ਤੇ ਕਈ ਮੋਟਰ ਵੱਡੀ ਲਵਾਉਂਦੇ ਨੇ, ਕਈ ਛੋਟੀ ਲਵਾਉਂਦੇ ਨੇ। ਉਹ ਗਾਹਕ ਦੇ ਹਿਸਾਬ ਨਾਲ ਅਸੀਂ ਉਹਦੀ ਉਹਨਾਂ ਦੀ ਲੋੜਾਂ ਦੀ ਪੂਰਤੀ ਕਰਦੇ ਹੋਏ ਬਣਾ ਦਈਦਾ।
ਤੇ ਆਹ ਸੁਪਰ ਸੀਡਰ ਖੜੇ ਆ, ਆਹ ਲੈਂਡ ਫੋਰਸ ਦੇ ਖੜੇ ਆ ਤੇ ਆਹ ਜਸਵੰਤ ਦਾ ਖੜਾ ਆ। ਠੀਕ ਹੈ ਜੀ, ਬਾਕੀ ਉਹ ਕਟਰ ਦਿਖਾਉਂਦੇ ਆ ਤੁਹਾਨੂੰ, ਕਟਰ ਬਾਰੇ ਕੁਝ। ਹਾਂਜੀ ਬਾਬੇ, ਕੀ ਹਾਲ ਚਾਲ ਹੈ? ਇੱਕ ਬਲੇਡਾਂ ਦੀ ਬਹੁਤ ਸਮੱਸਿਆ ਆਉਂਦੀ ਪਈ ਹੈ, ਮੈਨੂੰ ਵੀ ਕਈ ਫੋਨ ਆਏ ਆ ਕਿ ਬਲੇਡ ਨਹੀਂ ਮਿਲਦੇ ਪਏ ਆ। ਤੇ ਇਹ ਜਗਮੀਤ ਭਾਜੀ ਹੁਣਾਂ ਦੀ ਸ਼ੋਪ ਤੇ ਹਰੇਕ ਤਰ੍ਹਾਂ ਦਾ ਬਲੇਡ ਮਿਲੂਗਾ ਤੁਹਾਨੂੰ। ਸੁਪਰ ਸੀਡਰ ਦੀ ਕੰਪਨੀ ਦਾ, ਜਸਵੰਤ ਦਾ, ਲੈਂਡ ਫੋਰਸ ਦਾ, ਜਿਹੜਾ ਵੀ ਚਾਹੀਦਾ ਇਹਨਾਂ ਕੋਲ ਜ਼ਿਆਦਾ ਕਰਕੇ ਜਸਵੰਤ ਦੇ ਅਵੇਲੇਬਲ ਹੈ।
ਹਰੇਕ ਮਿੰਟ ਆਏ ਹੋਏ ਜੀ ਭਾਜੀ।
ਹਾਂਜੀ ਹਾਂਜੀ, ਇਹ ਮਤਲਬ ਕਿ ਆਪਣੇ ਜੋ ਵੀ ਹੈ ਨਾ ਸਾਰੇ ਜਸਵੰਤ ਕੰਪਨੀ ਦੇ ਭਾਜੀ ਇਹ ਹੈ ਨਾ?
ਨਹੀਂ ਵੀਰ ਜੀ, ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਨੇ ਜੀ ਬਲੇਡ।
ਠੀਕ ਹੈ ਜੀ, ਠੀਕ।
ਇਹ ਜਸਵੰਤ ਦੇ।
ਹਾਂ, ਇਹ ਜਸਵੰਤ।
ਆਹ ਲੈਂਡ ਫੋਰਸ ਜੀ।
ਠੀਕ ਹੈ ਜੀ।
ਤੇ ਆਹ ਤਾਇਓ ਦਾ ਬਲੇਡ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਮੈਨੂੰ ਬਹੁਤ ਫੋਨ ਆਏ ਨਾ ਕਿ ਹਾਂ ਵੀ ਸਾਨੂੰ ਬਲੇਡ ਨਹੀਂ ਮਿਲ ਰਹੇ, ਪ੍ਰੋਵਾਈਡ ਨਹੀਂ ਹੋ ਰਹੇ।
ਮੈਸ਼ੀਓ, ਜਿਹੜੀ ਕੰਪਨੀ ਦੇ ਤੁਹਾਨੂੰ ਰੂਟਾਵੇਟਰ ਦੇ ਬਲੇਡ ਚਾਹੀਦੇ ਨੇ, ਹਰ ਤਰ੍ਹਾਂ ਦੇ ਰੂਟਾਵੇਟਰ ਦੇ ਬਲੇਡ ਸਾਡੇ ਕੋਲ ਅਵੇਲੇਬਲ ਨੇ ਔਰ ਅਸੀਂ ਔਨ ਆਰਡਰ ਤੇ ਭੇਜ ਦਾਂਗੇ ਤੁਹਾਨੂੰ। ਘਰੇ ਬੈਠੇ ਬਲੇਡ, ਘਰ ਬੈਠੇ ਬਲੇਡ ਮੰਗਾ ਸਕਦੇ ਹੋ। ਅਸੀਂ ਬੱਸ ਰਾਹੀਂ ਜਾਂ ਕਿਸੇ ਵੀ ਤਰ੍ਹਾਂ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ।
ਤੁਹਾਡੇ ਅੱਡੇ ਤੱਕ ਪਹੁੰਚ ਜਾਣਗੇ।
ਹਾਂਜੀ, ਹਰ ਤਰ੍ਹਾਂ ਦੇ ਬਲੇਡ ਮਿਲ ਸਕਦੇ ਆ। ਜਿਹੜਾ ਵੀ ਰੂਟਾਵੇਟਰ, ਸੁਪਰ ਸੀਡਰ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਇਹ ਨਹੀਂ ਜਿਹੜੀਆਂ ਅਸੀਂ ਵੇਚਦੇ।
ਤਰਲੋਚਨ ਭਾਜੀ, ਇੱਕ ਬੜੀ ਯੂਨੀਕ ਜਿਹੀ ਚੀਜ਼ ਦੇਖੀ ਮੈਂ, ਇਹ BSA company ਦਾ ਹੈ, ਕਿਹੜਾ ਪੰਪ ਹੈ ਇਹ?
ਇਹ ਭਾਜੀ ਮੋਨੋ ਬਲਾਕ ਪੰਪ ਨੇ। ਜਿਹੜਾ ਵੀ ਜਿੰਨਾ ਵੀ ਬੇਟ ਦਾ ਏਰੀਆ ਜੀ, ਸਾਰੇ ਪਾਸੇ ਮੋਨੋ ਬਲਾਕ ਬਹੁਤ ਕਾਮਯਾਬ ਨੇ। ਹੁਣ ਲੋਕਾਂ ਨੂੰ ਪੱਟੇ ਚਾੜ੍ਹਨ ਦਾ ਜਾਂ ਪੱਟਿਆਂ ਦੀ ਮਸ਼ੀਨਾਂ ਦੀ ਰਾਖੀ ਕਰਨ ਦਾ ਟਾਈਮ ਨਹੀਂ ਹੈਗਾ।
ਹਾਂ, ਪਟਾ ਉਤਰ ਜਾਂਦਾ ਰਾਤ ਨੂੰ,
ਉਤਰ ਜਾਂਦਾ, ਮੀਂਹ ਆ ਗਈ, ਹਨੇਰੀ ਆ ਗਈ, ਅਗਲੇ ਦੀ ਸਮੱਸਿਆ ਬਣੀ ਰਹਿੰਦੀ ਆ। ਅਸੀਂ ਕਈ ਸਾਲਾਂ ਤੋਂ ਮੋਨੋ ਬਲਾਕ ਪੰਪ ਸੈੱਟ ਵੇਚ ਰਹੇ ਹਾਂ। ਇਹਦੇ 'ਚ ਏਅਰ ਕੂਲਰ ਵੀ ਪੰਪ ਆਉਂਦਾ ਜੀ, ਵਾਟਰ ਕੂਲਰ ਵੀ ਆਉਂਦਾ। ਤੇ ਇਹਦੀ ਤੁਹਾਨੂੰ ਮੈਂ ਚੱਲਦੇ ਦੀ ਵੀਡੀਓ ਵੀ ਭੇਜਦਾ, ਹੁਣ ਵੀਡੀਓ 'ਚ ਦਿਖਾ ਰਹੇ ਹਾਂ ਆਪਾਂ।
ਆਹ ਇੱਕ ਕਿਆ ਸਪੈਸ਼ਲ ਚੀਜ਼ ਲਾ ਰੱਖੀ ਹੈ?
ਇਹਦੇ 'ਚ ਜੀ ਇੱਕ ਆਮ ਨਾ ਕੰਪਲੇਨ ਲੋਕਾਂ ਨੂੰ ਜਿਹੜੀ ਰਬੜ ਵਾਲੀ ਕੰਪਲੇਨ ਹੁੰਦੀ ਹੈ ਜੀ, ਉਹਦੀ ਸਮੱਸਿਆ ਹੁੰਦੀ ਆ।
ਠੀਕ ਹੈ, ਅਲਾਈਨਮੈਂਟ ਖਰਾਬ ਹੁੰਦੀ।
ਅਲਾਈਨਮੈਂਟ ਹੁੰਦੀ ਆ, ਉਹ ਟੁੱਟ ਜਾਂਦੀ ਹੈ ਜੀ। ਹਾਂਜੀ, ਇਹਦੀ ਅਲਾਈਨਮੈਂਟ ਹਿੱਲ ਵੀ ਜਾਵੇ ਜੀ, ਇਹ ਤਾਂ ਵੀ ਚੱਲੀ ਜਾਂਦਾ।
ਠੀਕ ਹੈ।
ਹਾਂਜੀ, ਇਹ ਪੰਪ ਦੀ ਅਸੀਂ ਇੰਨੀ ਗਾਰੰਟੀ ਦਿੰਦੇ ਜਿਹੜਾ BSA company ਦਾ ਵਾ, ਬਈ ਤੁਸੀਂ ਪੰਪ ਲੈ ਜਾਓ, ਡਰਮ ਨੂੰ ਟੂਟੀ ਲਾ ਦਿਓ, ਲਗਾਤਾਰ ਚੱਲੀ ਜਾਣ ਦਿਓ, ਜਦੋਂ ਡਰਮ ਮੁੱਕ ਗਿਆ ਉਦੋਂ ਬੰਦ ਕਰਨਾ। ਜੇ ਚੱਲਦੇ ਚੱਲਦੇ ਵਿੱਚ ਇੰਜਨ ਟੁੱਟ ਗਿਆ ਸਾਡਾ ਜੀ, ਬੋਰੀ ਪਾ ਲਿਆ, ਮਤਲਬ ਇੰਨੀ ਇਹਦੀ ਗਾਰੰਟੀ।
ਲਓ ਵੀ ਮਿੱਤਰੋ, ਬੇਟ ਵਾਲਿਓ, ਜਿਹੜੇ ਬੇਟ ਏਰੀਏ ਦੇ ਆ, ਉਹਨਾਂ ਲਈ ਤਾਂ ਬਹੁਤ ਹੀ ਫਾਇਦੇਮੰਦ ਚੀਜ਼ ਹੈ, ਕਿਉਂਕਿ ਬੇਟ ਏਰੀਏ ਦੇ ਵਿੱਚ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਹੈ ਤੇ ਉਹ ਖੇਤਾਂ ਦੇ ਵਿੱਚ ਭਰ ਜਾਂਦਾ, ਕਈਆਂ ਜਗ੍ਹਾ ਤੋਂ ਨਹੀਂ ਪਾਣੀ ਨਿਕਲਦਾ। ਉਹਦੇ ਵਿੱਚ ਅਸੀਂ ਪਾਈਪ ਲਾ ਕੇ ਇਹਨੂੰ ਛੱਡ ਸਕਦੇ ਹਾਂ ਤੇ ਰਾਤ ਨੂੰ ਕਿਸੇ ਵੀ ਪਾਸੇ ਅਸੀਂ ਪਾਣੀ ਕੱਢ ਸਕਦੇ ਹਾਂ, ਦਿਨ ਨੂੰ ਕੱਢ ਸਕਦੇ ਹਾਂ, ਕਿਸੇ ਨਦੀ ਨਾਲੇ ਦੇ ਵਿੱਚ ਪਾਣੀ ਕੱਢ ਸਕਦੇ ਹਾਂ। ਇਹਦਾ ਬਹੁਤ ਜ਼ਿਆਦਾ ਫਾਇਦਾ ਆ ਹੋਣ ਵਾਲਾ।
ਬਾਕੀ ਜੀ ਸਾਡੇ ਤੋਂ ਪੰਚਾਇਤਾਂ, ਸਰਕਾਰੀ ਪੰਚਾਇਤਾਂ ਜਾਂ ਜਿਹੜੇ ਠੇਕੇਦਾਰ ਭਾਈ ਨੇ, ਜਿਹੜੇ ਇਹਨਾਂ ਦਾ ਸੀਵਰੇਜ ਦਾ ਕੰਮ ਕਰਦੇ ਆ, ਜਾਂ ਉਹ ਵੀ ਸਾਡੇ ਤੋਂ ਇਹ ਪੰਪ ਸੈੱਟ ਲੈ ਕੇ ਜਾਂਦੇ ਨੇ। ਸਾਡੇ ਕੋਲ ਇਹਦੇ 'ਚ ਕਈ ਮਾਡਲ ਨੇ ਜੀ, 4-4 ਦਾ ਪੰਪ, 3-3 ਦਾ ਪੰਪ, ਮੱਡ ਪੰਪ, 5-5 ਦਾ, 6-6 ਦਾ, ਉਹ ਸਾਰੇ ਤਰ੍ਹਾਂ ਦੇ
ਹਾਂ, ਜ਼ਿਆਦਾਤਰ ਤਾਂ ਪੰਚਾਇਤਾਂ ਵਾਲਿਆਂ ਦੇ ਕੋਲ ਹੀ ਜ਼ਿਆਦਾ ਕਰਕੇ ਦੇਖੀਆਂ ਇਹ ਚੀਜ਼ਾਂ, ਉਹੀ ਕੱਢਦੇ ਆ ਪਾਣੀ।
ਵੇਟ ਦੇ ਜੀ ਬਹੁਤ ਜਾਂਦੀ।
ਹਾਂਜੀ, ਹਾਂਜੀ।
ਬਾਕੀ ਸਾਰੇ ਪਿੰਡਾਂ 'ਚ ਛੱਪੜਾਂ ਦੀ ਸਮੱਸਿਆ ਮੇਨ ਮੰਨੀ ਜਾਂਦੀ ਹੈ ਜੀ। ਛੱਪੜ ਖਾਲੀ ਕਰਨੀ ਬਹੁਤ ਵੱਡੀ ਸਮੱਸਿਆ ਹੋ ਜਾਂਦੀ ਹੈ ਪਿੰਡ ਵਾਸਤੇ। ਮੈਂ ਇਹ ਕਹੂੰਗਾ ਜੀ, ਹਰ ਪੰਚਾਇਤ ਸਾਡੇ ਨਾਲ ਕੰਟੈਕਟ ਕਰੇ, ਸਾਡੇ ਤੋਂ ਪੰਪ ਲੈ ਜਾਵੇ, ਸਾਰਾ ਸਮਾਨ ਅਵੇਲੇਬਲ ਹੋਊਗਾ, ਆਪਾਂ ਨੂੰ ਮਿਲੂਗਾ ਤੁਹਾਨੂੰ, ਕਿਤੇ ਕਿਸੇ ਹੋਰ ਦੁਕਾਨ ਤੇ ਜਾਣ ਦੀ ਲੋੜ ਨਹੀਂ ਪੈਣੀ। ਤੇ ਤੁਹਾਨੂੰ ਸਾਰਾ ਕੁਝ ਕੰਪਲੀਟ ਕਰਕੇ ਤੋਰਾਂਗੇ। ਤੁਸੀਂ ਆਪਣੇ ਛੱਪੜ ਦੇ ਸਿਰਹਾਣੇ ਪਹਿਲੇ ਪੱਕਾ ਹੀ ਰੱਖ ਦਿਓ, ਮੀਂਹ ਆਵੇ, ਜਿੰਨਾ ਮਰਜ਼ੀ ਹੜ੍ਹ ਆਈ ਜਾਣ, ਆਪਣਾ ਤੁਹਾਡਾ ਪਾਣੀ ਦਾ ਨਿਕਲਣ ਦਾ ਬੰਦੋਬਸਤ ਹੋ ਜਾਣਾ ਜੀ।
ਆਹ ਕਟਰ ਪਿਆ ਭਾਜੀ, ਜਿਹੜਾ ਫਰਸ਼ ਲੱਗਿਆ ਹੁੰਦਾ ਨਾ ਟਰੱਕ ਦਾ, ਟਰੱਕ ਦੀਆਂ ਬਾਡੀਆਂ ਚੀਜ਼ ਹੈ।
ਜੀ ਭਾਜੀ, ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਕੈਮਰਾ ਲਾਓ ਬਾਈ ਜੀ।
ਇੱਧਰ ਕੈਮਰਾ ਦਿਖਾ ਮਾੜਾ ਜਿਹਾ ਅੰਦਰ ਵੀ।
ਇਹਦੀ ਅੰਦਰ ਦੀ ਚਾਦਰ ਦਿਖਾ ਸਕਦੇ ਹੋ ਤੁਸੀਂ।
ਆਹ ਚੀਜ਼ ਨੂੰ ਚੈੱਕ ਕਰੋ।
ਇਹ ਚਾਦਰ ਜਿਹੜੀ ਫਰਸ਼ ਤੇ ਲੱਗਦੀ ਹੈ ਟਰੱਕਾਂ ਬਾਡੀਆਂ 'ਚ।
ਇਹ ਕਹਿੰਦੇ ਜੀ ਜਹਾਜ਼ ਦੇ ਫਰਸ਼ ਵਾਲੀ ਚਾਦਰ ਹੈ। ਆਹ ਦੇਖ ਲਓ।
ਬਾਕੀ ਜੀ ਇਹਦਾ ਜਿਹੜਾ ਸਾਡੇ ਵਾਲਾ ਇਹ ਕਟਰ ਆ ਜੀ, ਇਹਦਾ weight ਸਾਰੇ ਕਟਰਾਂ ਨਾਲੋਂ ਵੱਧ ਹੈ ਜੀ, 3.25 ਕੁਇੰਟਲ ਤੱਕ weight ਹੈ ਜੀ। ਗੇਅਰ ਬਾਕਸ ਦੇਖ ਲਓ ਤੁਸੀਂ, ਕਿੱਡਾ ਗੇਅਰ ਬਾਕਸ ਲੱਗਿਆ ਹੋਇਆ।
ਹੈਵੀ ਗੇਅਰ ਬਾਕਸ ਹੈ।
ਹੈਵੀ ਗੇਅਰ ਬਾਕਸ ਲੱਗਿਆ ਹੋਇਆ ਜੀ। ਤੇ ਇਹਦੇ ਸਬਸਿਡੀ ਵੀ ਅਪਰੂਵਡ ਆ ਜੀ। ਸਬਸਿਡੀ
ਸਬਸਿਡੀ ਵਾਲਾ ਆ, ਮਾਰਕਾ ਦਿਖਾ ਦੇ ਮਾੜਾ ਜਿਹਾ। ਉਧਰ ਉਹ ਪਲੇਟ ਲੱਗੀ ਹੈ।
ਤੇ ਕਰਾਉਣ ਦੇ। ਤੇ ਇਹ ਸਾਡੇ ਕੋਲ ਕਟਰ ਅਵੇਲੇਬਲ ਨੇ ਸਬਸਿਡੀ ਵਾਲੇ ਤੇ ਬਿਨਾਂ ਸਬਸਿਡੀ ਤੋਂ ਵੀ ਅਵੇਲੇਬਲ ਨੇ ਜੀ। ਉਹਨਾਂ ਦਾ ਰੇਟ ਵੀ ਅਸੀਂ ਬਹੁਤ ਘੱਟ ਰੱਖਿਆ ਹੋਇਆ। ਜਿਹੜੇ ਜ਼ਿਮੀਂਦਾਰ ਭਰਾ ਦੀ ਸਬਸਿਡੀ ਨਹੀਂ ਪਾਸ ਹੋਈ, ਉਹ ਬਿਨਾਂ ਸਬਸਿਡੀ ਵਾਲੇ ਵੀ ਲਿਜਾ ਸਕਦੇ ਨੇ। ਉਹਨਾਂ ਦੇ ਵਿੱਚ ਸਾਡੇ ਕੋਲ ਰੇਟ ਬਹੁਤ ਕਈ ਤਰ੍ਹਾਂ ਦੇ ਰੇਟ ਨੇ। ਤੁਹਾਨੂੰ 45,000 ਦਾ ਕਟਰ ਵੀ ਮਿਲ ਜੂਗਾ ਤੇ ਇਹ ਕਟਰ 55,000 ਰੁਪਏ ਦਾ ਜੀ। ਜੇ ਕੋਈ ਵੀਡੀਓ ਸੁਣ ਕੇ ਆਉਂਦਾ, ਉਹਨਾਂ ਨੂੰ ਹੋਰ ਡਿਸਕਾਊਂਟ ਦੇ ਦਾਂਗੇ। ਤੇ ਬਾਕੀ
ਲਓ ਜੀ, ਡਿਸਕਾਊਂਟ ਵੀ ਕਰਨਗੇ ਤੁਹਾਨੂੰ ਸਾਡੀ ਵੀਡੀਓ ਜੇ ਕੋਈ ਦੇਖ ਕੇ ਆਂਦਾ। ਤੇ ਅੱਜ ਇਹਨਾਂ ਦਾ ਇੱਕ ਰੂਟਾਵੇਟਰ ਸੇਲ ਹੋਇਆ ਸਵੈਨ ਕੰਪਨੀ ਦਾ। ਤੇ ਇਹ ਭਾਜੀ ਹੋਣੀ ਕਹਿੰਦੇ ਆ ਅਸੀਂ 10 ਸਾਲ ਤੋਂ ਇਹਨਾਂ ਨਾਲ ਜੁੜੇ ਹੋਏ ਆ। ਤੇ ਭਾਜੀ ਹੋਣਾਂ ਦਾ ਨਾਮ ਔਰ ਸ਼ੁਭ ਪੁੱਛਦੇ ਆ ਕਿਆ ਆ। ਭਾਜੀ ਦੱਸੋ ਜੀ ਆਪਣਾ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਅਟਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ ਜੀ, ਤਹਿਸੀਲ ਸਮਰਾਲਾ।
ਠੀਕ ਹੈ ਜੀ। ਆਹ ਰੂਟਾਵੇਟਰ ਤੁਸੀਂ ਲਿਆ ਜੀ ਇਹ ਅੱਜ?
ਹਾਂਜੀ, ਪਹਿਲਾਂ ਵੀ ਅੱਜ ਤੋਂ 10 ਸਾਲ ਪਹਿਲਾਂ ਵੀ ਇਹਨਾਂ ਕੋਲ ਲੈ ਗਿਆ ਸੀ।
ਠੀਕ ਹੈ ਜੀ।
ਤੇ ਉਹ ਪੁਰਾਣਾ ਦੇ ਕੇ ਤੇ ਨਵਾਂ ਫੇਰ ਲੈ ਕੇ ਚੱਲੇ ਆ। ਤੇ ਪਹਿਲਾਂ ਹੈਪੀ ਸੀਡਰ ਵਗੈਰਾ ਵੀ ਸਾਰਾ ਜਾਣੀ ਕਿ ਸਮਾਨ ਇਹਨਾਂ ਕੋਲ ਤਕਰੀਬਨ।
ਪਹਿਲਾਂ ਵੀ ਇਹੀ ਕੰਪਨੀ ਦਾ ਲਿਆ?
ਹਾਂ, ਪਹਿਲਾਂ ਵੀ ਸਵੈਨ ਦਾ ਹੀ ਸੀ, ਹੁਣ ਵੀ ਸਵੈਨ ਦਾ ਹੀ ਲੈ ਕੇ ਚੱਲੇ ਆ।
ਤੇ ਹੈਪੀ ਸੀਡਰ ਵਗੈਰਾ ਵੀ ਇਹਨਾਂ ਤੋਂ, ਤੇ ਤਵੀ ਵਾਲਾ ਜਿੰਦਾ, ਸਾਰਾ ਸਮਾਨ ਤਕਰੀਬਨ ਇਹਨਾਂ ਤੋਂ
ਸਾਰੇ ਸੁਪਰ ਸੀਡਰ ਵੀ ਲੈਂਡ ਫੋਰਸ ਦਾ ਪਿਆ ਹੋਇਆ ਜੀ।
ਹਰੇਕ ਚੀਜ਼ ਦੀ ਤਸੱਲੀ ਹੈ।
ਹਾਂਜੀ ਹਾਂ, ਤੇ ਤਸੱਲੀ ਆ ਜੀ। ਤੇ ਇਹਨਾਂ ਦਾ ਜਿਹੜਾ ਪੁਰਾਣਾ ਸਮਾਨ ਕੱਟਦੇ ਨੇ, ਉਹ ਵੀ ਫੁੱਲ, ਜਾਣੀ ਕਿ ਫੁੱਲ ਰੇਟ ਲਾਉਂਦੇ ਨੇ। ਇਹੋ ਜਿਹੀ ਗੱਲ ਨਹੀਂ ਵੀ ਘੱਟ ਰੇਟ ਨਹੀਂ ਲਾਉਂਦੇ, ਜਿੰਨਾ ਬੰਦੇ ਦਾ ਬਣਦਾ ਜਾਇਜ਼ ਜਾਣੀ ਕਿ ਰੇਟ ਲਾ ਕੇ ਦਿੰਦੇ।
ਉਹੀ ਮਤਲਬ ਕਿਸਾਨ ਵੀਰ ਨੂੰ ਹੋਰ ਕਿਆ ਚਾਹੀਦਾ, ਇਹੀ ਕੁਛ ਤਾਂ ਚਾਹੀਦਾ ਹੁੰਦਾ। ਨਹੀਂ ਤਾਂ ਪੁਰਾਣਾ ਲੋਹਾ ਤਾਂ ਕਬਾੜ ਹੋਇਆ।
ਹਾਂਜੀ, ਹਾਂਜੀ।
ਪੁਰਾਣੇ ਸੰਦ
ਨਹੀਂ, ਸਾਨੂੰ ਪੂਰਾ ਜਾਣੀ ਕਿ ਇਹਨਾਂ ਨੇ ਖੁਸ਼ ਕਰਕੇ ਭੇਜਿਆ, ਇਹੋ ਜਿਹੀ ਗੱਲ ਨਹੀਂ, ਪੂਰੀ ਵਧੀਆ।
ਕਿੰਨੇ ਦਾ ਪੈ ਗਿਆ ਭਾਜੀ ਤੁਹਾਨੂੰ ਇਹ?
ਇਹ ਆਪਾਂ ਨੂੰ ਜੀ 1,35,000 ਦਾ ਮਿਲਿਆ ਜੀ। ਹਾਂਜੀ।
ਠੀਕ ਹੈ ਜੀ, ਫਿਰ ਆਹ ਪੀਟੀਓ ਨਾਲ ਹੈ ਨਾ?
ਹਾਂਜੀ, ਸਾਰਾ ਟੂਲ ਵਗੈਰਾ ਦਿੱਤਾ ਜੀ, ਸਾਰਾ ਕੁਝ ਮਿਲਿਆ ਆਪਾਂ ਨੂੰ। ਜਾਣੀ ਕਿ ਸਭ ਤੋਂ ਬੜੀ ਵਧੀਆ ਗੱਲ ਆ ਜੀ, ਡੀਲਿੰਗ ਬਹੁਤ ਵਧੀਆ ਨੇ, ਪਿਆਰ ਨਾਲ ਗੱਲ ਕਰਦੇ ਨੇ, ਜਿਵੇਂ ਕਹਿ ਦਈਏ ਤਾਂ ਉੱਪਰ ਕਰ ਵੀ ਲੈਂਦੇ ਨੇ। ਇਹੋ ਜਿਹੀ ਗੱਲ ਨਹੀਂ ਕਿ ਵੀ ਹਾਂ ਇੰਨੀ ਲੈਣੇ ਨੇ, ਇੰਨੀ ਲੈਣੇ ਨੇ, ਨਹੀਂ, ਉਹ ਗੱਲ ਨਹੀਂ। ਹਾਂਜੀ, ਇਹ ਤਾਂ ਬਹੁਤ ਵਧੀਆ।
ਤੇ ਤਰਲੋਚਨ ਭਾਜੀ, ਇੱਕ ਇਹਦੇ ਉੱਪਰ ਸਬਸਿਡੀ ਵੀ ਚੱਲ ਰਹੀ ਹੈ ਐਸਸੀ
ਹਾਂਜੀ, ਹਾਂਜੀ।
ਉਹਦੇ ਬਾਰੇ ਦੱਸੋ।
ਜਿਹੜੇ ਕਿਸਾਨ ਵੀਰਾਂ ਦੀ ਹੁਣ ਐਸਸੀ ਕੈਟਾਗਰੀ ਭਾਈਚਾਰੇ ਦੀ ਜਾਂ ਜਨਰਲ ਕੈਟਾਗਰੀ ਦੀ ਵੀ ਸਬਸਿਡੀ ਪਾਸ ਹੋਈ ਆ, ਉਹ ਸਾਡੇ ਕੋਲੋਂ ਰੂਟਾਵੇਟਰ ਲਿਜਾ ਸਕਦੇ ਨੇ। ਸਾਡੇ ਕੋਲ ਸਾਰੇ ਸਬਸਿਡੀ ਵਾਲੇ ਅਵੇਲੇਬਲ ਨੇ, ਲੈਂਡ ਫੋਰਸ, ਜਸਵੰਤ ਤੇ ਸਵੈਨ ਵੀ ਤੁਸੀਂ ਦੇਖ ਲਿਆ। ਆਪਣੇ ਕੋਲ ਰੂਟਾਵੇਟਰ ਤੁਹਾਨੂੰ ਹਾਜ਼ਰ ਮਿਲ ਜਾਣਗੇ। ਜਦੋਂ ਵੀ ਤੁਹਾਡਾ ਤੁਸੀਂ ਇੰਸਟਰਕਸ਼ਨ ਲੈਟਰ ਆਉਂਦੀ ਆ, ਤੁਸੀਂ ਆ ਕੇ ਮਿਲ ਸਕਦੇ ਹੋ। ਤੇ ਆਪਣਾ ਟਰਾਂਸਪੋਰਟੇਸ਼ਨ ਦਾ ਵੀ ਪ੍ਰਬੰਧ ਹੈਗਾ ਜੀ, ਉਹ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ।
ਤੇ ਸਪੈਸ਼ਲ ਡਿਸਕਾਊਂਟ ਵੀ ਤੁਹਾਨੂੰ ਮਿਲੇਗਾ?
ਹਾਂਜੀ, ਉਹ ਵੀ ਡਿਸਕਾਊਂਟ ਦੇਵਾਂਗੇ ਜੀ। ਤੁਸੀਂ ਦੱਸ ਦਿਓ ਵੀਡੀਓ ਸ਼ੇਅਰ, ਭਾਜੀ ਦੀ ਵੀਡੀਓ ਸ਼ੇਅਰ ਕਰਕੇ ਡਿਸਕਾਊਂਟ ਦੇਖ ਕੇ ਆਏ ਆ ਤਾਂ ਅਸੀਂ ਡਿਸਕਾਊਂਟ ਵੀ ਦੇਵਾਂਗੇ।
ਚਲੋ ਠੀਕ ਹੈ ਜੀ, ਤੇ ਭਾਜੀ ਹੁਣਾਂ ਦਾ ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਮਾਛੀਵਾੜਾ ਸਾਹਿਬ ਤੇ ਜਗਮੀਤ ਭਾਜੀ ਦੀ ਸ਼ੋਪ ਤੇ। ਤੇ ਇਹਨਾਂ ਦੀ ਇੱਕ ਬ੍ਰਾਂਚ ਆਪਣੀ ਦੂਸਰੇ ਹੈ ਚਮਕੌਰ ਸਾਹਿਬ ਦੇ ਵਿੱਚ। ਤੇ ਅਸੀਂ ਪਹੁੰਚੇ ਸੀਗੇ ਤੇ ਜੋ ਵੀ ਕਿਸਾਨੀ ਨਾਲ ਜੁੜੇ ਹੋਏ ਇੰਪਲੀਮੈਂਟ ਆ, ਸਭ ਇੱਥੇ ਹੈਗੇ ਆ, ਤੁਸੀਂ ਦੇਖ ਸਕਦੇ ਆ। ਸਾਨੂੰ ਤਾਂ ਕਈਆਂ ਚੀਜ਼ਾਂ ਦਾ ਪਤਾ ਵੀ ਹੈ ਨਹੀਂ ਕਿਸ ਚੀਜ਼ ਲਈ ਵਰਤੀਆਂ ਜਾਂਦੀਆਂ। ਦੇਖੋ ਤਾਂ ਸਹੀ, ਆਹ ਦੇਖੋ, ਆਹ ਸਪਰੇਅ ਵਾਲੀ ਆ, ਇਹ ਤਾਂ ਮੈਂ ਪਹਿਲੀ ਵਾਰ ਦੇਖੀ ਆਹ ਚੀਜ਼ ਵੀ। ਬਹੁਤ ਤਗੜੇ ਤਗੜੇ, ਜਿਹਨਾਂ ਦੇ 200-200, 300-300 ਕਿੱਲਾ ਆ, ਉਹਨਾਂ ਲਈ ਆ ਇਹ। ਆਹ ਦੇਖੋ, ਆਹ ਬਲੀ, ਮਹਾਬਲੀ ਪਲਾਉ ਦੇਖੋ ਕਿੱਡੇ ਕਿੱਡੇ ਆ। ਆਹ ਪੁਰਾਣੇ ਸੁਪਰ ਸੀਡਰ ਜੇ ਕਿਸੇ ਨੂੰ ਚਾਹੀਦੇ ਹੋਣ, ਸਾਡੇ ਨਾਮ ਦੇ ਨਾਲ ਦੇਖੋ ਬੈਚ ਲੱਗਿਆ ਹੈ ਰਾਜਾ ਦਾ, ਇਹ ਵੀ ਤੁਸੀਂ ਦੇਖ ਸਕਦੇ ਆ। ਤੇ ਆਹ ਦੇਖੋ ਇੱਧਰ ਸੋਲਰ ਸਿਸਟਮ ਬਹੁਤ ਤਗੜਾ ਹੈ, ਆਹ ਬਹੁਤ ਤਗੜੀ ਚੀਜ਼ ਹੈ। ਇਹ ਘੁਮਾ ਕੇ ਐਂ ਖੁੱਲ੍ਹ ਜਾਂਦੀਆਂ ਸਾਰੀਆਂ ਪਲੇਟਾਂ। ਇਹਨੂੰ ਪਾ ਕੇ ਮੋਟਰ ਤੇ ਜਿੱਦਾਂ ਮਰਜ਼ੀ ਲੈ ਜਾਓ, ਮੋਟਰ ਤੇ ਟਰੈਕਟਰ ਪਿੱਛੇ ਪਾ ਕੇ ਨਜ਼ਾਰੇ ਨਾਲ ਘਰ ਆ ਕੇ ਵੀ ਮੁੜ ਕੇ ਯੂਜ਼ ਕਰੋ, ਘਰ ਲਾ ਦਿਓ, ਬਿਜਲੀ ਦੀ ਖਪਤ ਹੈ ਨਹੀਂ। ਤੇ ਆਹ ਪੁਰਾਣੀ ਕੋਈ ਡਰਿੱਲ ਪਈ ਆ, ਜ਼ੀਰੋ ਡਰਿੱਲ ਹੈ ਜੀ ਇਹ। ਤੇ ਆਹ ਕਰਾਹ ਆ, ਇਹ ਪੁਰਾਣੇ ਸੁਪਰ ਸੀਡਰ ਆ, ਜੇ ਕਿਸੇ ਨੇ ਲੈਣੇ ਹੋਣ ਸੰਪਰਕ ਕਰ ਸਕਦਾ ਭਾਜੀ ਹੋਣਾਂ ਨਾਲ। ਤੇ ਮੈਂ ਨੰਬਰ ਉੱਪਰ ਮੈਂਸ਼ਨ ਕਰ ਦੂੰਗਾ, ਨੰਬਰ ਚੱਲਦਾ ਕਰ ਦੂੰਗਾ, ਭਾਜੀ ਨਾਲ ਤੁਸੀਂ ਕਨੈਕਟ ਕਰ ਲਿਓ। ਤੇ ਆਹ ਹੈਪੀ ਸੀਡਰ ਹੈ, ਇਹਦੇ ਨਾਲ ਰੁਕ ਗਿਆ। ਆਹ ਤਵੀਆਂ ਚੈੱਕ ਕਰੋ, 16 ਦੀਆਂ ਆ, ਆਹ 16 ਦੀਆਂ ਤਵੀਆਂ। ਆਹ ਡਰਿੱਲਾਂ ਦੇ ਮੂੰਹ ਪਏ ਆ ਇੱਧਰ, ਸੁਪਰ ਸੀਡਰ ਦੀਆਂ ਜਿਹੜੀਆਂ ਡਰਿੱਲਾਂ ਆ, ਉਹਨਾਂ ਦੇ ਮੂੰਹ ਪਏ ਆ। ਤੇ ਆਹ ਟੈਂਕੀ ਆ ਸਪਰੇਅ ਵਾਲੀ। ਉਹ ਹੋਰ ਸਿਸਟਮ ਸੀਗਾ, ਉਹ ਬਾਹਰ ਵਾਲਾ ਇਟਲੀ ਵਾਲਾ ਸਿਸਟਮ, ਇਹ ਇੱਥੇ ਵਾਲਾ ਇੰਡੀਆ ਵਾਲਾ। ਚੈੱਕ ਕਰ ਸਕਦੇ, ਪਲਾਓ ਚੈੱਕ ਕਰੋ, ਦੋ ਵਾਲੇ ਵੀ ਪਏ ਆ। ਫਟਾਫਟ, ਵੀਡੀਓ ਥੋੜੀ ਛੋਟੀ ਹੈ, ਜ਼ਿਆਦਾ ਲੰਬੀ ਨਹੀਂ ਕਰਾਂਗੇ, ਫਟਾਫਟ ਤੁਹਾਨੂੰ ਬਣਾ ਕੇ ਦਿਖਾਈ ਜਾਵਾਂਗੇ। ਇਹ ਫਾਲੇ ਆ ਜੀ 11 ਦੇ, 1, 2, 3, 4, 5, 6, 7, ਉਹੀ 13 ਦੇ ਆ ਜੀ, 13 ਦੇ ਫਾਲੇ ਆ, ਵਧੀਆ ਸਪਰਿੰਗਾਂ ਵਾਲੇ, ਹੈਵੀ ਡਿਊਟੀ। ਆਹ ਬਹੁਤ ਤਕੜੀ ਚੀਜ਼ ਲੱਗੀ ਆ, ਦੂਸਰੀ ਆ ਮੱਕੀ ਵਾਲੀ ਕੰਬਾਈਨ ਦਾ। ਆਹ ਰੂਟਾਵੇਟਰ ਦੇਖ ਲਓ, 12 ਫੁੱਟਾ, ਨਹੀਂ 10 ਫੁੱਟਾ, ਸੌਰੀ, 10 ਫੁੱਟਾ ਰੂਟਾਵੇਟਰ ਹੈ ਜਸਵੰਤ ਦਾ। ਟੌਪ ਦੀ ਕੰਪਨੀ ਆ। 2 ਸਾਲ ਹੋ ਗਏ ਮੈਨੂੰ ਯੂਜ਼ ਕਰਦੇ ਨੂੰ, ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਰੂਟਾਵੇਟਰ ਦੇ। ਉਹ ਸੁਪਰ ਸੀਡਰ ਦਾ ਜਿਹੜਾ ਅਲੱਗ ਰੂਟਾਵੇਟਰ ਆ, ਦੇਖੋ ਸੁਪਰ ਸੀਡਰ ਜਸਵੰਤ ਦਾ, ਅੱਜ ਤੱਕ ਕਿਸੇ ਵੀ ਚੀਜ਼ ਨੂੰ ਫਰਕ ਨਹੀਂ ਪਿਆ ਕੋਈ। ਆਹ ਦੇਖੋ ਲੇਜ਼ਰ ਕਰਾ। ਆਹ ਤਵੀਆਂ ਕਿਹੜਾ ਖਿੱਚੂਗਾ? ਇਹਨੂੰ ਤਾਂ ਕੋਈ ਕਰਮਾਂ ਵਾਲਾ ਖਿੱਚੂਗਾ। ਬੱਲੇ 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 ਬੱਲੇ, ਇਹ ਤਾਂ ਬੰਦੇ ਦੇ ਵੀ ਟੁਕੜੇ ਟੁਕੜੇ ਹੋ ਜਾਣੇ ਛੋਟੇ ਛੋਟੇ। ਹੈਂ, ਬਹੁਤ ਤਕੜੀਆਂ ਜੀ ਤਵੀਆਂ। 1, 2, 3, 4, 5, 6, 7, 8, 9, 10, 11, 12, 24 ਤਵੀਆਂ ਹੈ ਜੀ। ਇਹ ਕੋਈ 4x4 ਲਈ ਆ, ਬੜੇ ਲਈ ਆ, ਜਿਹੜਾ 100 HP ਤੋਂ ਉੱਪਰ ਹੋਊਗਾ। ਆਹ ਦੇਖੋ, ਇਹ ਕਿਆ ਹੈ? ਬੂਟੇ ਲਾਣੇ ਵਾਲੀ ਮਸ਼ੀਨ ਜੀ। ਜਿੱਦਾਂ ਆਪਾਂ ਬੂਟੇ ਲਾਉਂਦੇ ਆ ਆਪਣੇ ਛੋਟੇ, ਜਿੱਦਾਂ ਮਿਰਚਾਂ ਦੇ ਬੂਟੇ ਹੋ ਗਏ ਵਗੈਰਾ ਵਗੈਰਾ, ਇਹ ਉਹ ਲਾਉਣ ਲਈ ਆ। ਇਹ ਮਸ਼ੀਨਾਂ ਨਵੀਆਂ ਤਕਨੀਕਾਂ ਦੇਖੋ, ਇਟਲੀ ਵਾਲੀਆਂ ਵਧੀਆ ਚੀਜ਼ਾਂ ਨੇ, ਬਾਹਰ ਦੀਆਂ ਤਕਨੀਕਾਂ ਹੈ ਜੀ ਇਹ। ਆਹ ਪੁਰਾਣੇ ਸੁਪਰ ਸੀਡਰ ਹੈ ਡਿਸਕਾਂ ਵਾਲੇ। ਜੇ ਕਿਸੇ ਮੇਰੇ ਵੀਰ ਨੂੰ ਪੁਰਾਣਾ ਸੁਪਰ ਸੀਡਰ ਵੀ ਚਾਹੀਦਾ, ਸਾਨੂੰ ਇੱਥੇ ਕਨੈਕਟ ਕਰ ਸਕਦਾ ਜਗਮੀਤ ਭਾਜੀ ਨੂੰ, ਮੈਂ ਨੰਬਰ ਮੈਂਸ਼ਨ ਕਰ ਦੂੰਗਾ। ਆਹ ਪੁਰਾਣਾ ਕਟਰ ਪਿਆ, ਇੱਧਰ ਨੂੰ ਟੱਪਿਆ। ਆਹ ਸੁਹਾਗਾ ਪਿਆ ਯਾਰ, ਆਹ ਜਿੰਦੇ ਪਏ ਆ, ਵਧੀਆ ਵਧੀਆ ਹੈਵੀ ਜਿੰਦੇ ਆ। ਆਹ ਦੇਖੋ, ਆਹ ਕਮਾਦੀ ਲਈ ਆ ਸਪੈਸ਼ਲ, ਕਮਾਦੀ ਦੇ ਪਲਾਂਟਰ ਹੈ ਕਮਾਦੀ ਦਾ, ਮਤਲਬ ਕਿ ਜਿਹੜਾ ਘਾਹ ਲਈ ਹੁੰਦਾ, ਰੂਟਾਵੇਟਰ ਟਾਈਪ, ਵਧੀਆ ਚੀਜ਼ ਆ। ਆਹ ਵੀ ਸਪਰੇਅ ਵਾਲਾ ਹੋ ਗਿਆ, ਇਹ ਖੁੱਲ ਜਾਂਦੀ ਹੈ ਇੱਦਾਂ, 2 ਕਨਾਲਾਂ ਪਤਾ ਨਹੀਂ ਕਿੰਨੀਆਂ, 3 ਕਨਾਲਾਂ ਲੈ ਜਾਂਦੀ ਇਹ। ਆਹ ਜਸਵੰਤ ਦਾ ਸੁਪਰ ਸੀਡਰ ਪਿਆ ਤੇ ਉਹ ਆਪਣਾ ਖੜਾ ਆ, ਠੀਕ ਕਰਾਉਣ ਲਈ ਲੈ ਕੇ ਆਏ ਆ। ਇਹ ਪਾਈਪਾਂ ਜਿਹੀਆਂ ਪਵਾਈਆਂ ਚਾਰ ਪੰਜ, ਤੇ ਪਿੱਛੇ ਪੋਰਾਂ ਪਵਾਈਆਂ ਆ ਤਿੰਨ, ਦਿਖਾ ਦੇ ਮਾੜਾ ਜਿਹਾ। ਹੋਰ ਕੋਈ ਅੱਜ ਤੱਕ ਇਹਨੂੰ ਕੋਈ ਕੰਪਲੇਂਟ ਹੀ ਨਹੀਂ ਹੈਗੀ ਇਹਦੇ ਵਿੱਚ। ਆਹ ਪੋਰਾਂ ਵੀ ਛੋਟੂ ਨੇ ਵਿੰਗੀਆਂ ਕਰ ਦਿੱਤੀਆਂ ਚਲਾਉਣ ਵੇਲੇ। ਇਹ ਘੁਮਾ ਦਿੰਦਾ ਸੀਗਾ ਐਂ ਬਸ ਚੱਲਦੇ ਚੱਲਦੇ, ਇਹਨੂੰ ਚੱਕ ਕੇ ਘੁਮਾਈਦਾ ਹੁੰਦਾ ਹਮੇਸ਼ਾ ਮੋੜ ਤੋਂ, ਤੇ ਤਾਂ ਵਿੰਗੀਆਂ ਹੁੰਦੀਆਂ।
ਦੇਖੋ, ਐਨ ਓਕੇ ਗੱਲਬਾਤ ਹੈ। ਕੋਈ ਵੀ ਇਹਨੂੰ ਮੈਂ ਰੂਟਾਵੇਟਰ ਤੇ ਕਮ ਸੇ ਕਮ ਮੈਨੂੰ 2 ਸਾਲ ਹੋ ਗਏ ਯੂਜ਼ ਕਰਦੇ ਇਹਨੂੰ। ਆਹ ਡਰਿਲ ਤਾਂ ਅਸੀਂ ਸਿਰਫ ਸੀਜ਼ਨ ਸੀਜ਼ਨ ਯੂਜ਼ ਕਰੀਦੀ ਹੈ, ਬਾਕੀ ਮੁੜ ਕੇ ਲਾਹ ਕੇ ਖੜ੍ਹੀ ਕਰ ਦਈਦੀ ਹੈ। ਰੂਟਾਵੇਟਰ ਦਾ ਇੰਨਾ ਕੁ ਫਾਇਦਾ ਹੈ ਨਾ, ਬਹੁਤ ਜ਼ਿਆਦਾ, ਮਤਲਬ ਕਿ ਨਾ ਕੋਈ ਅੱਜ ਤੱਕ ਕੰਪਲੇਂਟ ਨਹੀਂ ਆਈ ਹੈਗੀ ਇਹਦੀ। ਸਿਰਫ ਆਹ ਜ਼ਰੂਰ ਟੁੱਟੀ ਹੈ, ਆਹ ਟੁੱਟੀ ਆ ਆਹ ਵਾਲੀ, ਇਹ ਵੀ ਪੱਥਰ 'ਚ ਫਸ ਗਈ ਸੀਗੀ, ਪੱਥਰ 'ਚ ਫਸਣ ਕਰਕੇ ਟੁੱਟੀ ਹੈ। ਵੱਟ ਦੇ ਨਾਲ ਪੱਥਰ ਸੀਗਾ, ਉੱਥੇ ਟੁੱਟ ਗਈ ਸੀਗੀ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਕੋਈ ਇਹਨੂੰ ਇੱਦਾਂ ਦੀ ਕੰਪਲੇਂਟ ਨਹੀਂ ਆਈ ਹੈਗੀ। ਬਾਕੀ ਤੇਲ ਤੂਲ ਯੂਜ਼ ਚੇਂਜ ਕਰ ਦਈਦਾ ਇਹਦਾ। ਤੇ ਬਲੇਡ ਚੇਂਜ ਕੀਤੇ ਆ ਇੱਕ ਇਹਦੇ, ਹੁਣ ਬਲੇਡ ਚੇਂਜ ਕੀਤੇ ਰਾਤ, ਉੱਦਣ ਤੁਸੀਂ ਵੀਡੀਓ ਦੇਖੀ ਹੋਣੀ, ਇੰਸਟਾ ਦੇ ਉੱਪਰ ਪਾਈ ਹੋਈ ਆਪਾਂ। ਮੈਂਸ਼ਨ ਕਰ ਦੇਵਾਂਗੇ ਆਪਾਂ ਵੇਚ ਕੇ ਵੀ ਇਹਦੇ ਚੇਂਜ ਕੀਤੇ ਸੀਗੇ ਬਲੇਡ। ਤੇ ਬਾਕੀ ਤੁਹਾਨੂੰ ਦੁਕਾਨ ਦਾ ਐਡਰੈਸ ਦਵਾਂਗੇ, ਉੱਥੇ ਜਾ ਕੇ ਫੋਟੋ ਉਹਦੀ ਲਾ ਦੇਵਾਂਗੇ ਨਾਲ। ਤੇ ਆਹ ਰੇਹ ਵਾਲੀ ਮਸ਼ੀਨ, ਖਾਦ ਖਿਲਾਰਨ ਵਾਲੀ। ਦੇਖੋ ਕਿਆ ਵਧੀਆ ਚੀਜ਼ ਬਣਾਈ ਹੈ। ਤਕਨੀਕਾਂ ਅੱਗੇ ਤੋਂ ਅੱਗੇ, ਲੇਬਰ ਦਾ ਤਾਂ ਕੰਮ ਹੀ ਖਤਮ ਹੋਈ ਜਾਂਦਾ ਪਿਆ। ਬਾਕੀ ਜੇ ਕਿਸੇ ਮੇਰੇ ਵੀਰ ਨੇ ਲੈਣੇ ਹੋਣ, ਕਿਸਾਨ ਭਰਾ ਨੇ ਕੋਈ ਇੰਪਲੀਮੈਂਟ ਲੈਣਾ ਹੋਵੇ, ਕੋਈ ਪੁਰਾਣਾ ਚੱਲਦਾ ਲੈਣਾ ਹੋਵੇ ਜਾਂ ਨਵਾਂ ਲੈਣਾ ਹੋਵੇ, ਭਾਜੀ ਹੋਣਾਂ ਨਾਲ ਕਨੈਕਟ ਕਰ ਲਿਓ। ਨੰਬਰ ਉੱਪਰ ਚੱਲਦਾ ਹੈ ਸਾਰਾ ਕੁਛ, ਤੁਸੀਂ ਪੁੱਛ ਸਕਦੇ ਆ ਫੋਨ ਕਰਕੇ, ਠੀਕ ਹੈ ਜੀ। ਇੱਕ ਇਹਨਾਂ ਦੀ ਚਮਕੌਰ ਸਾਹਿਬ ਦੇ ਵਿੱਚ ਹੈ ਬ੍ਰਾਂਚ ਤੇ ਇੱਕ ਇਹਨਾਂ ਦੀ ਮਾਛੀਵਾੜਾ ਸਾਹਿਬ ਦੇ ਵਿੱਚ ਹੈ। ਉਹ ਤੁਸੀਂ ਆਪਣਾ ਕਾਲ ਕਰਕੇ ਪੁੱਛ ਲਿਓ ਤੇ ਆਪਣਾ ਰਾਬਤਾ ਕਰ ਲਿਓ ਉਹਨਾਂ ਨਾਲ। ਆਪਣਾ ਐਡਰੈਸ ਦੱਸ ਦਿਓ ਮਾੜਾ ਜਿਹਾ ਕਿ ਪਤਾ ਲੱਗ ਜਾਵੇ ਜੇ ਵੀ ਕਿਸੇ ਕਿਸਾਨ ਭਰਾ ਨੇ।
ਤੁਸੀਂ ਸਾਡੇ ਤੋਂ ਕੋਈ ਵੀ ਮਸ਼ੀਨਰੀ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਸਾਡਾ ਐਡਰੈਸ ਆ ਜੀ, ਮੇਰਾ ਨਾਮ ਤਰਲੋਚਨ ਸਿੰਘ, ਰਾਹੋਂ ਰੋਡ, ਦਸ਼ਮੇਸ਼ ਮਸ਼ੀਨਰੀ ਸਟੋਰ, ਰਾਹੋਂ ਰੋਡ, ਮਾਛੀਵਾੜਾ ਸਾਹਿਬ, ਡਿਸਟ੍ਰਿਕਟ ਲੁਧਿਆਣਾ ਜੀ। ਤੁਸੀਂ ਨੰਬਰ ਵੀ ਸਾਡੇ ਵੀਰ ਜੀ ਨੇ ਸਕਰੀਨ ਤੇ ਦੇ ਦਿੱਤੇ ਨੇ ਤੇ ਤੁਸੀਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਜਦੋਂ ਮਰਜ਼ੀ ਆਓ, ਤੁਹਾਨੂੰ ਹਰ ਚੀਜ਼ ਅਵੇਲੇਬਲ ਮਿਲੂਗੀ। ਤੁਸੀਂ ਆਰਡਰ ਤੇ ਵੀ ਮੰਗਵਾ ਸਕਦੇ ਹੋ। ਜਿਹੜੀ ਚੀਜ਼ ਤੁਸੀਂ ਕਹੋਗੇ, ਜਿਵੇਂ ਦੀ ਸਮਾਨ ਅਸੀਂ ਜੋ ਕਹਾਂਗੇ, ਉਹੀ ਕੁਆਲਿਟੀ ਦਾ ਹੋਊਗਾ। ਸਾਡੇ ਕੋਲ ਸਾਰਾ ਬ੍ਰਾਂਡਡ ਕੰਪਨੀ ਨੇ। ਜਨਰੇਟਰ ਸੈੱਟ ਜਿਹੜੇ ਅਸੀਂ ਨਵੇਂ ਦਿੰਦੇ ਆ ਜੀ, 5 ਕਿਲੋਵਾਟ ਤੋਂ ਲੈ ਕੇ 100 ਕਿਲੋਵਾਟ ਦਾ ਜਨਰੇਟਰ ਹੈਗਾ। ਨਵੇਂ ਜਨਰੇਟਰ ਜਿਹੜੇ ਘਰਾਂ 'ਚ ਚੱਲਦੇ ਨੇ ਜੀ, ਉਹ ਕ੍ਰੌਂਪਟਨ ਜਾਂ ਹਿੰਦ ਕੰਪਨੀ ਦਾ ਹੁੰਦਾ ਜੀ।
ਜਾਂ ਆਪਣੇ ਕੋਲ ਆਲਮਗੀਰ ਕੰਪਨੀ ਦਾ ਆਉਂਦਾ ਜੀ। ਮਤਲਬ ਆਹ ਬ੍ਰਾਂਡਡ ਕੰਪਨੀਆਂ ਦੇ ਜੀ ਸਾਰੇ। ਦੇਸੀ ਜਨਰੇਟਰ ਕੋਈ ਨਹੀਂ ਬਣਾਉਂਦੇ ਅਸੀਂ, ਨਾ ਅਸੀਂ ਆਪ ਪਿੱਟਾ ਬੰਨ੍ਹਦੇ ਹਾਂ। ਤੇ ਤੁਹਾਨੂੰ ਜਿਹੜਾ ਵੀ ਜਨਰੇਟਰ ਦੇਵਾਂਗੇ, ਉਹਦੀ ਫੁੱਲ ਗਾਰੰਟੀ ਦੇਵਾਂਗੇ ਜੀ।
ਬਾਕੀ ਰਿਪੇਅਰ ਦਾ ਵੀ ਪੂਰਾ ਪ੍ਰਬੰਧ ਹੈ।
ਰਿਪੇਅਰ ਲਈ ਸਾਡੇ ਕੋਲ ਵਰਕਸ਼ਾਪ ਬਹੁਤ ਵਧੀਆ, ਮਿਸਤਰੀ ਨੇ ਸਾਡੇ ਕੋਲ, ਤੇ ਹਰ ਤਰ੍ਹਾਂ ਸਪੇਅਰ ਪਾਰਟ ਵੀ ਹੈਗਾ ਜੀ ਸਾਡੇ ਕੋਲ ਇੰਜਣਾਂ ਦਾ, ਤੁਹਾਨੂੰ ਉਹ ਵੀ ਕੋਈ ਖੱਜਲ ਹੋਣ ਦੀ ਲੋੜ
ਬਾਕੀ ਇੰਪਲੀਮੈਂਟ ਵੀ ਤੁਹਾਨੂੰ ਮੈਂ ਦਿਖਾਤੇ ਆ ਪਿੱਛੇ ਉਧਰ ਜਿਹੜੇ ਪਏ ਵੇ ਆ। ਬਾਕੀ ਇੱਕ ਵੀਡੀਓ ਅਸੀਂ ਹੋਰ ਬਣਾਵਾਂਗੇ, ਥੋੜਾ ਸਮਾਨ ਜਿਹਾ ਸੈੱਟ ਕਰਨੇ ਵਾਲਾ ਆ, ਤੇ ਇੱਕ ਵੀਡੀਓ ਹੋਰ
ਕੁਛ ਮਸ਼ੀਨਰੀ ਸਾਡੀ ਹਜੇ ਘਰ ਖੜੀ ਹੈ ਜੀ ਬਾਹਰ ਸਾਈਡ ਤੇ, ਤੇ ਉਹ ਸਾਰੀ ਮਸ਼ੀਨਰੀ ਜਦੋਂ ਇੱਕ ਥਾਂ ਤੇ ਇਕੱਠੀ ਕਰਾਂਗੇ, ਫਿਰ ਸਾਰੀਆਂ ਮਸ਼ੀਨਾਂ ਦਿਖਾਵਾਂਗੇ ਤੁਹਾਨੂੰ।
ਤੇ ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ
ਠੀਕ ਹੈ ਜੀ। ਤੇ ਮੈਂ ਵੀ ਆਪਣਾ ਸੁਪਰ ਸੀਡਰ ਸੈੱਟ ਕਰਾਉਣ ਆਇਆ ਸੀਗਾ, ਥੋੜਾ ਉਹਦਾ ਕੰਮ ਜਿਹਾ ਸੀਗਾ ਤੇ ਤਵੀਆਂ ਤੁਵੀਆਂ ਦਾ ਕੰਮ ਸੀਗਾ ਥੋੜਾ ਜਿਹਾ, ਤੇ ਇੱਕ ਅੱਧੀ ਪੋਰ ਖਰਾਬ ਸੀਗੀ, ਉਹ ਜਾਮ ਹੋ ਗਈ ਸੀਗੀ, ਉਹ ਵੀ ਮੈਂ ਧੋਤਾ ਨਹੀਂ ਸੀਗਾ ਤੇ ਧੋ ਕੇ ਐਂ ਹੀ ਖੜਾ ਕਰਤਾ, ਤੇਲ ਦਿੱਤਾ ਨਹੀਂ ਹੈਗਾ, ਉਹਦੇ ਕਰਕੇ ਥੋੜੀ ਖਰਾਬ ਹੋ ਗਈ।
ਭਾਜੀ ਦਾ ਤਸੱਲੀ ਬਖਸ਼ ਰਿਪੇਅਰ ਕਰਕੇ ਦਿੱਤੀ ਹੈ ਜੀ।
ਬਿਲਕੁਲ ਵਧੀਆ ਭਾਜੀ ਕੰਮ ਕੀਤਾ ਹੈ, ਬਹੁਤ 9 ਪਰ 9 ਆ ਜੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।